ਹਾਲੇਲੂਇਆ, ਹਾਲੇਲੂਇਆ। ਮੇਰੇ ਯਹੋਵਾ ਪਿਤਾ, ਮੇਰੇ ਰਾਫਾ ਖੁਦਾਵੰਦ ਖੁਦਾ, ਮੇਰੇ ਅਨੁਗ੍ਰਹਿਕਾਰੀ ਪਿਤਾ ਜੀ, ਤੁਹਾਡਾ ਧੰਨਵਾਦ ਕਰਦਾ ਹਾਂ ਮੇਰੇ ਪਿਆਰੇ ਪ੍ਰਭੂ ਜੀ, ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ ਖੁਦਾਵੰਦ ਖੁਦਾ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਮਹਾਨ ਜੋ, ਦਇਆਵਾਨ ਜੋ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੀ ਕਿਰਪਾ ਦੇ ਲਈ, ਤੁਹਾਡੇ ਅਨੁਗ੍ਰਹਿ ਦੇ ਲਈ ਮੇਰੇ ਪਰਮੇਸ਼ਵਰ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ, ਮੇਰੇ ਯਹੋਵਾ ਪਿਤਾ, ਮੇਰੇ ਰਾਫਾ ਖੁਦਾਵੰਦ ਖੁਦਾ। ਤੁਹਾਡੀ ਕਿਰਪਾ ਜੋ ਸਾਡੇ ਜੀਵਨਾਂ ਦੇ ਵਿੱਚ ਹੋਈ ਹੈ ਮੇਰੇ ਖੁਦਾਵੰਦ ਖੁਦਾ, ਉਸ ਕਿਰਪਾ ਲਈ ਤੁਹਾਡਾ ਸ਼ੁਕਰੀਆ ਅਦਾ ਕਰਦਾ ਮੇਰੇ ਪ੍ਰਭੂ ਜੀ। ਇਹ ਜੀਵਨ ਤੁਹਾਡਾ ਦਿੱਤਾ ਹੋਇਆ ਜੀਵਨ ਹੈ ਪ੍ਰਭੂ ਜੀ। ਇਹ ਸਾਹ, ਇਹ ਪ੍ਰਾਨ ਤੁਹਾਡੇ ਦਿੱਤੇ ਹੋਏ ਆ ਖੁਦਾਵੰਦ ਖੁਦਾ। ਪਿਆਰੇ ਪ੍ਰਭੂ, ਬਹੁਤ ਸਾਰੇ ਐਸੇ ਲੋਕ ਨੇ ਜੋ ਅੱਜ ਦੇ ਦਿਨ ਨੂੰ ਨਹੀਂ ਦੇਖ ਪਾਏ, ਲੇਕਿਨ ਪ੍ਰਭੂ ਅਸੀਂ ਤੁਹਾਡੇ ਅਨੁਗ੍ਰਹਿ ਦੇ ਵਿੱਚ ਹਾਂ, ਤੁਹਾਡੀ ਕਿਰਪਾ ਦੇ ਵਿੱਚ ਹਾਂ। ਇਸ ਸਮੇਂ ਦੇ ਵਿੱਚ ਇਹ ਜੋ ਸਾਹ ਲੈ ਰਹੇ ਹਾਂ, ਇਹ ਤੁਹਾਡੀ ਦਇਆ ਆ, ਤੁਹਾਡੀ ਕਿਰਪਾ ਆ ਪ੍ਰਭੂ, ਜੋ ਤੁਸੀਂ ਸਾਡੇ ਤੇ ਕੀਤੀ ਆ ਮੇਰੇ ਪਰਮੇਸ਼ਵਰ। ਸਭ ਗੱਲਾਂ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ ਪਿਆਰੇ ਪ੍ਰਭੂ ਜੀ। ਸੱਚਮੁੱਚ ਤੁਸੀਂ ਮਹਾਨ ਜੋ ਖੁਦਾਵੰਦ ਖੁਦਾ। ਪਿਆਰੇ ਪ੍ਰਭੂ ਜੀ, ਤੁਸੀਂ ਇਸ ਧਰਤੀ ਨੂੰ ਬਣਾਇਆ, ਆਕਾਸ਼ ਨੂੰ ਬਣਾਇਆ, ਇਹ ਚੰਨ, ਸੂਰਜ, ਤਾਰੇ, ਇਹ ਪ੍ਰਿਥਵੀ, ਇਹ ਪੂਰੀ ਕਾਇਨਾਤ ਨੂੰ ਤੁਸੀਂ ਹੀ ਬਣਾਇਆ ਹੈ ਮੇਰੇ ਪ੍ਰਭੂ ਜੀ। ਇਹ ਤੁਹਾਡੀ ਹੋਈ ਬਣਾਈ ਹੋਈ ਹੈ ਖੁਦਾਵੰਦ ਖੁਦਾ। ਮੇਰੇ ਪ੍ਰਭੂ ਜੀ, ਇੱਕ ਇੱਕ ਚੀਜ਼ ਨੂੰ ਤੁਸੀਂ ਇਹਦੇ ਵਿੱਚ ਰਚਿਆ ਆ ਖੁਦਾਵੰਦ ਖੁਦਾ। ਤੁਹਾਡੇ ਮੂੰਹ ਦੇ ਇੱਕ ਇੱਕ ਸ਼ਬਦ ਦੇ ਨਾਲ ਇਹ ਸਭੋ ਕੁਛ ਬਣ ਗਿਆ ਆ ਪ੍ਰਭੂ ਜੀ। ਅਸੀਂ ਸਭ ਗੱਲਾਂ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਖੁਦਾ। ਸਾਰੀਆਂ ਚੀਜ਼ਾਂ ਨੂੰ ਜੋ ਤੁਸੀਂ, ਜੋ ਤੁਹਾਡੇ ਮੂੰਹ ਦੇ ਬੋਲ ਸੀ ਉਹਦੇ ਨਾਲ ਬਣਾਈਆਂ ਗਈਆਂ, ਲੇਕਿਨ ਪ੍ਰਭੂ ਤੁਸੀਂ ਸਾਨੂੰ ਖਾਸ ਇਨਸਾਨਾਂ ਨੂੰ ਆਪਣੇ ਹੱਥਾਂ ਦੇ ਨਾਲ ਰਚਿਆ ਤੇ ਬਣਾਇਆ ਹੈ। ਮੇਰੇ ਪ੍ਰਭੂ ਜੀ, ਤੁਸੀਂ ਸਾਨੂੰ ਆਪਣੇ ਵਿੱਚ ਬੁਲਾਇਆ, ਸਾਨੂੰ ਚੁਣ ਲਿਆ। ਇਹ ਤੁਹਾਡੀ ਵੱਡੀ ਦਇਆ ਹੋਈ ਆ ਪ੍ਰਭੂ ਸਾਡੇ ਤੇ, ਤੁਹਾਡੀ ਕਿਰਪਾ ਹੋਈ ਆ ਸਾਡੇ ਤੇ ਮੇਰੇ ਪਰਮੇਸ਼ਵਰ ਜੀ। ਤੁਹਾਡੀ ਕਿਰਪਾ ਦੇ ਲਈ ਮੇਰੇ ਪ੍ਰਭੂ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦੇ ਹਾਂ ਮੇਰੇ ਪ੍ਰਭੂ ਜੀ। ਤੁਸੀਂ ਮਹਾਨ ਜੋ, ਦਇਆਵਾਨ ਪਰਮੇਸ਼ਵਰ ਜੋ ਪ੍ਰਭੂ ਜੀ, ਤੁਹਾਡੀ ਦਇਆ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਿਆਰੇ ਪ੍ਰਭੂ ਜੀ, ਅੱਜ ਦੀ ਰਾਤ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹਰ ਦਿਨ, ਹਰ ਦੁਪਹਿਰ, ਸ਼ਾਮ, ਰਾਤ, ਸਾਰੇ ਸਮੇਂ ਪ੍ਰਭੂ ਤੇਰੀ ਦੇਣ ਆ। ਤੁਹਾਡਾ ਅਨੁਗ੍ਰਹਿ ਹੋਏਗਾ ਤੇ ਇਨਸਾਨ ਜਿਉਂਦਾ ਰਹਿ ਸਕਦਾ ਔਰ ਇਹਨਾਂ ਸਮਿਆਂ ਦਾ ਜੋ ਆਨੰਦ ਆ ਉਹਨੂੰ ਲੈ ਸਕਦਾ ਵਾ। ਅਗਰ ਜੀਵਨ ਨਹੀਂ ਆ, ਸਭ ਕੁਛ ਵਿਅਰਥ ਆ, ਸਭ ਬੇਕਾਰ ਆ ਪ੍ਰਭੂ। ਇਸ ਲਈ ਪ੍ਰਭੂ ਸਭ ਤੋਂ ਪਹਿਲਾਂ ਮੈਂ ਮੰਗਦਾ ਵਾਂ, ਤੁਸੀਂ ਇਹ ਜੋ ਜੀਵਨ ਦਿੱਤਾ ਵਾ, ਇਸ ਜੀਵਨ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਪਿਆਰੇ ਖੁਦਾਵੰਦ ਖੁਦਾ, ਤੁਹਾਡੀ ਦਇਆ, ਤੁਹਾਡੀ ਕਰੁਣਾ, ਤੁਹਾਡੀ ਕਿਰਪਾ ਸਦਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੱਧਦੀ ਜਾਏ, ਵੱਧਦੀ ਜਾਏ ਮੇਰੇ ਪਿਤਾ। ਤੁਹਾਡਾ ਅਨੁਗ੍ਰਹਿ, ਤੁਹਾਡਾ ਫਜ਼ਲ ਮੇਰੇ ਜੀਵਨ ਦੇ ਵਿੱਚ ਵੱਧਦਾ ਜਾਏ ਮੇਰੇ ਪਿਤਾ। ਪ੍ਰਭੂ ਜੀ, ਤੁਸੀਂ ਮਹਾਨ ਜੋ, ਦਇਆਵਾਨ ਪਰਮੇਸ਼ਰ ਜੋ ਪ੍ਰਭੂ ਜੀ। ਤੁਹਾਡੀ ਦਇਆ ਦੇ ਲਈ, ਤੁਹਾਡੀ ਕਰੁਣਾ ਦੇ ਲਈ, ਤੁਹਾਡੀ ਕਿਰਪਾ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪਿਆਰੇ ਪ੍ਰਭੂ ਜੀ। ਮੇਰੇ ਯਹੋਵਾ ਪਿਤਾ, ਜਿੰਨੇ ਵੀ ਭੈਣ ਭਰਾ ਮਿਲ ਕੇ ਦੁਆ ਪ੍ਰਾਰਥਨਾ ਕਰ ਰਹੇ ਆ ਖੁਦਾਵੰਦ ਖੁਦਾ, ਤੂੰ ਇੱਕ ਇੱਕ ਦੀ ਪ੍ਰਾਰਥਨਾ ਨੂੰ ਸੁਣ ਚੁੱਕਾ ਹੈ, ਤੂੰ ਇੱਕ ਇੱਕ ਦੇ ਮਨਾਂ ਨੂੰ ਬਦਲ ਚੁੱਕਾ ਹੈ ਪ੍ਰਭੂ। ਰਬੂ ਸ਼ੁਖੋ ਨਿਯਮੇਨੰਦਰੀਆ ਯਖੇਨੰਦਰੀਆ ਲਹ ਸਿਖੋ ਨਿਯਮੇਨੰਦਰੀਆ ਰਬਾ ਸਖੋ ਰਬਰਾ ਸਰਵੇਨੰਦਰੋ ਸਰਵੇਨੰਦਰੀ। ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਦੇ ਭੇਟਾ ਤੁਹਾਨੂੰ ਚੜਾਉਂਦਾ ਹਾਂ ਪ੍ਰਭੂ ਜੀ। ਤੁਸੀਂ ਮਹਾਨ ਜੋ, ਦਇਆਵਾਨ ਪਰਮੇਸ਼ਰ ਜੋ ਪ੍ਰਭੂ ਜੀ। ਤੁਹਾਡੀ ਦਇਆ ਦੇ ਲਈ, ਤੁਹਾਡੀ ਕਰੁਣਾ ਦੇ ਲਈ, ਤੁਹਾਡੀ ਕਿਰਪਾ ਦੇ ਲਈ ਅਸੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਸਾਡੇ ਘਰ ਪਰਿਵਾਰ ਦੇ ਵਿੱਚ ਉਸ ਸੁੱਖ ਨੂੰ ਦਿੱਤਾ, ਸ਼ਾਂਤੀ ਨੂੰ ਦਿੱਤਾ। ਸੋ ਮੇਰੇ ਪਰਮੇਸ਼ਵਰ ਜੀ, ਸਭ ਗੱਲਾਂ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਿਆਰੇ ਪ੍ਰਭੂ ਜੀ, ਇਹ ਜ਼ਿੰਦਗੀ, ਇਹ ਜੀਵਨ ਤੁਹਾਡਾ ਹੀ ਦਿੱਤਾ ਹੋਇਆ ਆ। ਤੁਹਾਡੇ ਅਨੁਗ੍ਰਹਿ ਦੇ ਸਦਕਾ ਹੀ ਜੀ ਰਿਹਾ ਹਾਂ ਪ੍ਰਭੂ, ਤੁਹਾਡੇ ਫਜ਼ਲ ਦੇ ਸਦਕਾ ਹੀ ਮੈਂ ਚੱਲ ਰਿਹਾ ਹਾਂ ਮੇਰੇ ਪਿਤਾ। ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ।
ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਖੁਦਾਵੰਦ ਖੁਦਾ। ਤੁਸੀਂ ਮਹਾਨ ਜੋ, ਦਇਆਵਾਨ ਜੋ, ਦਇਆਵਾਨ ਜੋ ਪ੍ਰਭੂ ਜੀ। ਤੁਹਾਡੀ ਦਇਆ ਦੇ ਲਈ, ਤੁਹਾਡੀ ਕਰੁਣਾ ਦੇ ਲਈ, ਤੁਹਾਡੀ ਕਿਰਪਾ ਦੇ ਲਈ, ਤੁਹਾਡੇ ਫਜ਼ਲ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਮੇਰੇ ਖੁਦਾਵੰਦ ਖੁਦਾ, ਤੁਹਾਡੇ ਵਿੱਚ ਬਹੁਤ ਸਾਰਾ ਵਧਣਾ ਚਾਹੁੰਦਾ, ਚੱਲਣਾ ਚਾਹੁੰਦਾ ਪ੍ਰਭੂ। ਤੁਸੀਂ ਸਾਨੂੰ ਚਲਾ ਚੁੱਕੇ ਜੋ। ਇਹ ਪੂਰਾ ਘਰ ਪਰਿਵਾਰ ਪ੍ਰਭੂ ਤੁਹਾਡੇ ਪਾਕ ਹੱਥਾਂ 'ਚ ਆ, ਤੁਹਾਡੇ ਜਲਾਲੀ, ਤੁਹਾਡੇ ਸਾਮਰਥੀ ਹੱਥਾਂ 'ਚ ਹੈ ਪ੍ਰਭੂ ਜੀ। ਹਰ ਇੱਕ ਦੇ ਜੀਵਨ ਨੂੰ ਤੁਸੀਂ ਸੁਪਰ ਡੂਪਰ ਬਲੈਸਡ ਬਣਾ ਚੁੱਕੇ ਹੋ, ਆਸ਼ੀਸ਼ਿਤ ਕਰ ਚੁੱਕੇ ਹੋ ਖੁਦਾਵੰਦ ਖੁਦਾ। ਪਿਆਰੇ ਪ੍ਰਭੂ ਜੀ, ਮੈਂ ਹਰੇਕ ਗੱਲ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਹਾਂ ਪ੍ਰਭੂ ਜੀ। ਤੁਹਾਡੀ ਦਇਆ, ਤੁਹਾਡੀ ਕਰੁਣਾ, ਤੁਹਾਡੀ ਕਿਰਪਾ ਸਦਾ ਸਾਡੇ ਜੀਵਨ ਦੇ ਵਿੱਚ ਹੁੰਦੀ ਰਹੇ ਮੇਰੇ ਪਰਮੇਸ਼ਵਰ। ਤੇ ਤੁਹਾਡੀ ਕਿਰਪਾ, ਤੁਹਾਡਾ ਅਨੁਗ੍ਰਹਿ ਸਦਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੱਧਦਾ ਜਾਏ ਮੇਰੇ ਪ੍ਰਭੂ ਜੀ। ਮੇਰੇ ਪਾਕ ਕਦੂਸ ਪਰਮੇਸ਼ਵਰ ਜੀ, ਧੰਨਵਾਦ ਦੀ ਭੇਟਾ ਪ੍ਰਭੂ ਜੀ ਤੁਹਾਨੂੰ ਚੜਾਉਣਾ ਹਾਂ। ਖੁਦਾਵੰਦ ਖੁਦਾ, ਤੁਹਾਡੀ ਦਇਆ ਸਦਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਇਸ ਤਰ੍ਹਾਂ ਹੁੰਦੀ ਰਹੇ ਪ੍ਰਭੂ ਜੀ। ਜੋ ਵੀ ਭੈਣ ਭਾਈ ਚਾਹੁੰਦੇ ਆ ਤੁਹਾਡੇ ਵਿੱਚ ਵਧਣਾ, ਤੁਸੀਂ ਉਹਨਾਂ ਨੂੰ ਹੋਰ ਵੀ ਜ਼ਿਆਦਾ ਬਲੈਸ ਕਰ ਚੁੱਕੇ ਜੋ, ਆਸ਼ੀਸ਼ਿਤ ਕਰ ਚੁੱਕੇ ਜੋ। Thank you Lord Jesus Father, hallelujah, hallelujah. ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਖੁਦਾਵੰਦ ਖੁਦਾ। ਤੁਸੀਂ ਸੌਣ ਸਮੇਂ ਮੈਨੂੰ, ਮੇਰੇ ਪਰਿਵਾਰ ਨੂੰ, ਮੇਰੀ ਫੈਮਿਲੀ ਨੂੰ ਮਿੱਠੀ ਤੇ ਪਿਆਰੀ ਨੀਂਦ ਦੇ ਚੁੱਕੇ ਜੋ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪਿਆਰੇ ਪ੍ਰਭੂ ਜੀ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਖੁਦਾਵੰਦ ਖੁਦਾ ਜੀ। ਤੁਸੀਂ ਮਹਾਨ ਜੋ, ਮਹਾਨ ਜੋ ਖੁਦਾਵੰਦ ਖੁਦਾ। ਤੁਹਾਡੀ ਦਇਆ ਦੇ ਲਈ, ਤੁਹਾਡੀ ਕਰੁਣਾ ਦੇ ਲਈ, ਤੁਹਾਡੀ ਕਿਰਪਾ ਦੇ ਲਈ, ਤੁਹਾਡੇ ਫਜ਼ਲ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਤੁਹਾਡੀ ਕਿਰਪਾ, ਤੁਹਾਡਾ ਅਨੁਗ੍ਰਹਿ ਸਦਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਹੁੰਦਾ ਰਹੇ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਇੱਕ ਇੱਕ ਜਨ ਦੇ ਜੀਵਨ ਨੂੰ ਵੱਡੀ ਪ੍ਰੋਟੈਕਸ਼ਨ ਦੇ ਚੁੱਕੇ ਜੋ ਮੇਰੇ ਪਿਤਾ, ਮੇਰੇ ਖੁਦਾਵੰਦ ਖੁਦਾ। ਇਹ ਜ਼ਿੰਦਗੀ ਤੁਹਾਡੀ ਆ, ਇਹ ਜੀਵਨ ਤੁਹਾਡਾ ਆ।
ਔਰ ਖੁਦਾਵੰਦ ਖੁਦਾ, ਤੁਸੀਂ ਸਾਡੇ ਜੀਵਨਾਂ ਨੂੰ ਔਰ ਵੀ ਬਦਲ ਚੁੱਕੇ ਜੋ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਹਰੇਕ ਗੱਲ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦਾ ਪ੍ਰਭੂ ਜੀ। ਤੁਹਾਡੀ ਦਇਆ ਸਦਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਹੁੰਦੀ ਰਹੇ, ਤੁਹਾਡਾ ਅਨੁਗ੍ਰਹਿ ਸਦਾ ਸਾਡੇ ਜੀਵਨਾਂ 'ਚ ਵੱਧਦਾ ਜਾਏ। ਮੇਰੇ ਯਹੋਵਾ ਪਿਤਾ, ਮੇਰੇ ਰਾਫਾ ਖੁਦਾਵੰਦ ਖੁਦਾ, ਮੇਰੇ ਅਨੁਗ੍ਰਹਿਕਾਰੀ ਪਿਤਾ ਜੀ, ਇਹ ਜ਼ਿੰਦਗੀ, ਇਹ ਜੀਵਨ ਤੁਹਾਡਾ ਦਿੱਤਾ ਹੋਇਆ ਪ੍ਰਭੂ। ਇਸ ਲਈ ਪ੍ਰਭੂ, ਇਹਨੂੰ ਤੁਹਾਡੇ ਅਨੁਸਾਰ ਜੀਣਾ ਮੇਰੇ ਲਈ ਕਿੰਨਾ ਹੀ ਭਲਾ ਵਾ। ਔਰ ਪਿਆਰੇ ਪ੍ਰਭੂ ਜੀ, ਮੈਂ ਇਸ ਸਮੇਂ ਦੇ ਵਿੱਚ ਸਭ ਭੈਣ ਭਾਈਆਂ ਦੇ ਲਈ ਮੰਗਦਾ ਵਾਂ, ਤੁਸੀਂ ਸਾਡੇ ਜੀਵਨਾਂ ਨੂੰ ਬਦਲ ਦਿੱਤਾ ਹੈ ਪ੍ਰਭੂ ਜੀ, ਤੁਸੀਂ ਸਾਡੇ ਜੀਵਨਾਂ ਨੂੰ ਚੇਂਜ ਕਰ ਦਿੱਤਾ ਹੈ ਪ੍ਰਭੂ ਜੀ। ਸੋ ਵਧੀਆ ਅੱਛੇ ਜੀਵਨ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਹਰੇਕ ਗੱਲ ਨੂੰ ਮੇਰੇ ਕਦੂਸ ਪਿਤਾ, ਮੇਰੇ ਅਨੁਗ੍ਰਹਿਕਾਰੀ ਪਿਤਾ ਜੀ, ਮੈਂ ਤੁਹਾਡੇ ਸਾਮਰਥੀ ਜ਼ਿੰਦਾ ਪਾਕ ਪਵਿੱਤਰ ਕਦੂਸ ਨਾਮ ਵਿੱਚ ਪਿਆਰੇ ਪ੍ਰਭੂ ਜੀ ਮੈਂ ਮੰਗ ਲੈਣਾ ਤੇ ਪਾ ਲੈਣਾ, ਇਨ ਜੀਸਸ ਨੇਮ, ਯੀਸ਼ੂ ਦੇ ਜ਼ਿੰਦਾ ਨਾਮ 'ਚ ਪਿਆਰੇ ਪ੍ਰਭੂ ਜੀ, ਇਸ ਵਿਨਤੀ ਨੂੰ, ਇਸ ਪ੍ਰਾਰਥਨਾ ਨੂੰ ਤੁਸੀਂ ਸੁਣ ਚੁੱਕੇ ਜੋ, ਕਬੂਲ ਕਰ ਚੁੱਕੇ ਜੋ ਪ੍ਰਭੂ ਜੀ। ਔਰ ਹਰੇਕ ਗੱਲ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਪਿਆਰੇ ਪ੍ਰਭੂ ਜੀ। ਤੁਸੀਂ ਮਹਾਨ ਜੋ, ਦਇਆਵਾਨ ਪਰਮੇਸ਼ਰ ਜੋ ਪ੍ਰਭੂ ਜੀ, ਤੁਹਾਡੀ ਦਇਆ ਦੇ ਲਈ ਤੁਹਾਡਾ ਧੰਨਵਾਦ ਕਰਦਾ, ਤੁਹਾਡੀ ਕਿਰਪਾ ਦੇ ਲਈ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਅਨੁਗ੍ਰਹਿ ਦੇ ਲਈ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਫਜ਼ਲ ਦੇ ਲਈ ਤੁਹਾਡਾ ਧੰਨਵਾਦ ਕਰਦਾ ਪ੍ਰਭੂ ਜੀ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦਾ ਹਾਂ ਮੇਰੇ ਪਰਮੇਸ਼ਵਰ ਜੀ। ਸਭ ਗੱਲਾਂ ਦੇ ਲਈ ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ ਪ੍ਰਭੂ ਜੀ। ਇਸ ਲਾਈਫ ਲਈ, ਇਸ ਜੀਵਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਔਰ ਹਰੇਕ ਗੱਲ ਨੂੰ ਪ੍ਰਭੂ ਜੀ ਮੈਂ ਤੁਹਾਡੇ ਸਾਮਰਥੀ ਜ਼ਿੰਦਾ ਪਾਕ ਪਵਿੱਤਰ ਕਦੂਸ ਨਾਮ ਵਿੱਚ ਮੰਗ ਲੈਣਾ ਤੇ ਪਾ ਲੈਣਾ, ਇਨ ਜੀਸਸ ਨੇਮ। ਪ੍ਰਭੂ ਜੀ, ਤੁਹਾਡੇ ਨਾਮ ਵਿੱਚ ਸਭ ਕੁਝ ਮਿਲ ਚੁੱਕਾ ਵਾ। ਤੁਹਾਡੇ ਨਾਮ ਦੇ ਵਿੱਚ ਕੁਵਤ ਮਿਲ ਗਈ ਹੈ, ਸ਼ਾਂਤੀ ਮਿਲ ਗਈ ਹੈ। ਮੈਂ ਹਰੇਕ ਗੱਲ ਲਈ ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ। ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਅੱਜ ਦੇ ਦਿਨ ਦੇ ਲਈ, ਸੁੰਦਰ ਸਮੇਂ ਦੇ ਲਈ। ਖੁਦਾਵੰਦ ਖੁਦਾ, ਤੁਸੀਂ ਸਾਨੂੰ ਮਿੱਠੀ ਤੇ ਪਿਆਰੀ ਨੀਂਦ ਦਿੱਤੀ ਹੈ ਪ੍ਰਭੂ ਜੀ, ਉਸ ਨੀਂਦ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਖੁਦਾਵੰਦ ਖੁਦਾ, ਦਿਨ ਦੀ ਸਵੇਰ ਸਾਡੀ ਤੁਹਾਡੇ ਵਿੱਚ ਹੋਏ, ਤੁਹਾਡੇ ਵਚਨ ਦੇ ਨਾਲ ਹੋਏ, ਤੁਹਾਡੇ ਨਾਲ ਪ੍ਰਾਰਥਨਾ ਦੇ ਵਿੱਚ ਹੋਏ ਪ੍ਰਭੂ ਜੀ। ਸਭ ਗੱਲਾਂ ਲਈ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ ਔਰ ਆਪਣੀ ਜੀਵਨ ਨੂੰ ਪ੍ਰਭੂ ਜੀ ਮੈਂ ਤੁਹਾਡੇ ਪਾਕ ਹੱਥਾਂ 'ਚ ਦੇਣਾ ਹਾਂ। ਮੈਂ ਹਰੇਕ ਗੱਲ ਲਈ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ ਪ੍ਰਭੂ ਜੀ। ਸਭ ਗੱਲਾਂ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਮੰਗ ਲੈਣਾ ਖੁਦਾਵੰਦ ਖੁਦਾ ਜੀ, ਪਿਆਰੇ ਪ੍ਰਭੂ ਜੀ, ਤੁਹਾਡੇ ਸਾਮਰਥੀ ਜ਼ਿੰਦਾ ਪਵਿੱਤਰ ਕਦੂਸ ਨਾਮ ਵਿੱਚ, ਆਮੇਨ, ਆਮੇਨ। Hallelujah, hallelujah.